Hello friends, welcome to new video. ਜਿਹੜੀ ਅੱਜ ਵਾਲੀ ਵੀਡੀਓ ਆ ਜਿਹੜੀ, ਇਹ ਮੇਰੇ ਵਾਸਤੇ ਤੇ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਆ। ਇਸ ਕਰਕੇ ਵੀਡੀਓ ਦੇ ਨਾਲ ਬਣੇ ਰਹੋ ਜੇ ਤੇ ਵੀਡੀਓ ਨੂੰ ਪੂਰਾ ਦੇਖਿਓ ਜੇ, ਕਿਉਂਕਿ ਵੀਡੀਓ ਅੱਜ ਵਾਲੀ ਤੁਹਾਨੂੰ ਬਹੁਤ ਜ਼ਿਆਦਾ ਇੰਟਰਸਟਿੰਗ ਲੱਗਣ ਵਾਲੀ ਆ। ਕਿਉਂਕਿ ਮੈਂ ਜਾਣਦਾ ਕਿ ਜਿਹੜੇ ਮੇਰੇ ਵੀਰ ਕੋਈ ਵੀ ਦੁਕਾਨ ਤੇ ਕੰਮ ਕਰਦੇ ਆ, ਉਹਨਾਂ ਨੂੰ ਬੜੀਆਂ ਜ਼ਿਆਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਦੇ ਵਾਸਤੇ ਮੈਂ ਇੱਕ ਛੋਟੀ ਜਿਹੀ ਟ੍ਰਿਕ ਲੈ ਕੇ ਆਇਆ ਵਾਂ। ਜੇ ਤੁਹਾਨੂੰ ਉਹ ਟ੍ਰਿਕ ਪਸੰਦ ਆਵੇ ਤਾਂ ਤੁਸੀਂ ਆਪਣਾ ਵੀਡੀਓ ਨੂੰ ਲਾਈਕ ਕਰ ਦਿਓ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੇ। ਜੇ ਤੁਹਾਨੂੰ ਉਹ ਟ੍ਰਿਕ ਪਸੰਦ ਨਾ ਆਵੇ ਤੇ ਤਾਂ ਵੀ ਕਮੈਂਟਾਂ ਦੇ ਵਿੱਚ ਦੱਸ ਦਿਓ ਜੇ ਵੀ ਕਿ ਤੁਹਾਨੂੰ ਉਹ ਪਸੰਦ ਕਿਉਂ ਨਹੀਂ ਆਈ। ਹੁਣ ਆਪਾਂ ਵੀਡੀਓ ਦੇ ਨਾਲ ਚੱਲਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ। ਹੁਣ ਆਪਾਂ ਜਾ ਰਹੇ ਹਾਂ ਆਪਣੀ ਦੁਕਾਨ ਦੇ ਵਿੱਚ। ਇਹ ਮੇਰੀ ਆਪਣੀ ਦੁਕਾਨ ਆ। ਆਹ ਦੇਖੋ, ਇਨਵਰਟਰ ਰੱਖਿਆ ਹੋਇਆ, ਕਿਉਂਕਿ ਗਰਮੀ ਬਹੁਤ ਆ ਤੇ ਜਿਹੜੇ ਆ ਕੰਮ ਫਿਰ ਗਰਮੀ 'ਚ ਹੁੰਦਾ ਨਹੀਂਗਾ। ਮੈਂ ਐਸ ਬੀ ਆਈ ਬੈਂਕ ਦਾ ਕੰਮ ਕਰਦਾ, ਸਟੇਟ ਬੈਂਕ ਦਾ ਸੀ ਐਸ ਪੀ ਆ, ਗ੍ਰਾਹਕ ਸੇਵਾ ਕੇਂਦਰ ਹੈ ਮੇਰੇ ਕੋਲ। ਆਹ ਦੇਖੋ ਕਿੰਨਾ ਘੈਂਟ ਬੈਂਕ ਵਰਗਾ ਕੰਮ ਕੀਤਾ ਪਿਆ ਹੈ। ਉਹ ਦੇਖੋ, ਮੈਂ ਪਿੰਡ 'ਚ ਬੈਠਾ ਹਾਂ, ਕੋਈ ਸ਼ਹਿਰ ਨਹੀਂਗਾ। ਆਹ ਦੇਖੋ, ਇੱਥੋਂ ਆਪਣੇ ਕੋਲ ਕੋਈ ਕਸਟਮਰ ਜਿਹੜਾ ਏ ਇਹਦੀ ਹੀ ਹੱਥ ਕੱਢ ਕੇ ਆਪਣੇ ਨਾਲ ਲੈਣ ਦੇਣ ਕਰ ਸਕਦਾ ਏ। ਇਹ ਨਹੀਂ ਕਿ ਉਹ ਜਿੱਥੇ ਮਰਜ਼ੀ ਹੱਥ ਮਾਰੀ ਜਾਊਗਾ। ਦੇਖੋ, ਮੈਂ ਜਾਲੀ ਲਾਈ ਹੋਈ ਆ, ਠੀਕ ਹੈ, ਤੇ ਸਿਰਫ ਇੰਨੀ ਕੁ ਜਗ੍ਹਾ ਹੀ ਛੱਡੀ ਹੋਈ ਆ। ਹੁਣ ਮੈਂ ਤੁਹਾਨੂੰ ਟ੍ਰਿਕ ਦੱਸਦਾ ਕਿ ਜਿਹੜੀ ਮੈਂ ਟ੍ਰਿਕ ਤੁਹਾਨੂੰ ਦੱਸਣ ਦਿਆ ਸੀ। ਆਹ ਦੇਖੋ, ਮੈਂ ਇੱਥੇ ਲੋਕ ਲਾਇਆ ਹੋਇਆ ਹੈ। ਹੁਣ ਜਿਹੜੇ ਮੇਰੇ ਵੀਰ ਵੀ ਪੈਸਿਆਂ ਦਾ ਲੈਣ ਦੇਣ ਕਰਦੇ ਆ, ਹੁਣ ਜਿਸ ਤਰ੍ਹਾਂ ਕਿ ਆਪਾਂ ਹੁਣ ਜਿੱਦਾਂ ਕਿ ਆਪਾਂ ਬਹੁਤ ਸਾਰੀਆਂ YouTube ਤੇ Facebook ਤੇ ਨਿਊਜ਼ ਚੈਨਲਾਂ ਦੇ ਵਿੱਚ ਵੀਡੀਓ ਦੇਖਦੇ ਆ ਕਿ ਕਿਸੇ ਦਾ ਵੈਸਟਰਨ ਯੂਨੀਅਨ ਦਾ ਕੰਮ ਆ, ਕਿਸੇ ਦੀ ਕੋਈ ਦੁਕਾਨਦਾਰੀ ਆ ਤੇ ਉੱਥੇ ਚੋਰੀ ਹੋ ਗਈ। ਉਹ ਇਕੱਲਾ ਬੰਦਾ ਬੈਠਾ ਸੀ ਤੇ ਕੁਛ ਚੋਰ ਆਏ ਤੇ ਉਹਨਾਂ ਨੇ ਉਹਦੇ ਨਾਲ ਮਤਲਬ ਚੋਰੀ ਕਰ ਲਈ। ਚਾਹੇ ਉਹ ਜਿਊਲਰੀ ਦੀ ਦੁਕਾਨ ਹੋਵੇ, ਚਾਹੇ ਕਿਸੇ ਕਿਸਮ ਦੀ ਵੀ ਸ਼ੋਪ ਹੋਵੇ ਜਿੱਥੇ ਪੈਸਿਆਂ ਦਾ ਲੈਣ ਦੇਣ ਹੁੰਦਾ ਹੈ। ਹੁਣ ਜਿਸ ਤਰ੍ਹਾਂ ਮੇਰੇ ਇੱਥੇ ਬੈ- ਮਤਲਬ ਪੈਸਿਆਂ ਦਾ ਲੈਣ ਦੇਣ ਹੁੰਦਾ, ਵਧੀਆ ਪ੍ਰਬੰਧ ਕੀਤਾ ਹੋਇਆ, ਦੇਖੋ ਉੱਪਰ ਤੱਕ, ਕਿਉਂਕਿ ਆਪਣੇ ਕੋਲ ਕੋਈ ਮੌਕਾ ਬਚ ਜਾਂਦਾ ਹੈ ਕਿ ਆਪਾਂ ਫੈਸਲਾ ਲੈ ਸਕੀਏ ਕਿ ਆਪਾਂ ਇਹ ਬੰਦਾ ਨੈਗੇਟਿਵ ਆ, ਆਪਣੇ ਪ੍ਰਤੀ ਇਹ ਭਾਵਨਾ ਸਹੀ ਨਹੀਂ ਰੱਖਣ ਦਿਆ ਤੇ ਆਪਾਂ ਇਹ ਤੋਂ ਦੂਰ ਰਹਿਣਾ ਹੈ, ਤੇ ਫਿਰ ਇਹ ਆਪਣੇ ਵਾਸਤੇ ਹੈ ਜਿਹੜੀ ਇਹ ਬਚਣ ਦਾ ਸਾਧਨ ਬਣ ਜਾਂਦੀ ਆ। ਫਿਰ ਆਪਾਂ ਇੱਥੋਂ ਇਹਨੂੰ ਲੌਕ ਕਰ ਸਕਦੇ ਹਾਂ ਤੇ ਬਸ ਆਪਾਂ ਅੰਦਰ ਆ ਕੇ ਬੈਠ ਜਾਂਗੇ।
ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਜੇ, ਤੇ ਹੋਰ ਨਵੀਆਂ ਵੀਡੀਓ ਵੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੇ। ਇਹ ਤੁਹਾਨੂੰ ਬਿਲਕੁਲ ਪਿਓਰ ਤੇ ਦੇਸੀ ਵੀਡੀਓ ਜਿਹੜੀਆਂ ਤੁਹਾਨੂੰ ਇੱਥੇ ਵੇਖਣ ਨੂੰ ਮਿਲਣਗੀਆਂ। ਬਾਕੀ ਵੱਖਰੇ ਵੱਖਰੇ ਫਲੇਵਰ ਦੀਆਂ ਵੀਡੀਓ ਤੁਹਾਨੂੰ ਵੇਖਣ ਨੂੰ ਮਿਲਣਗੀਆਂ, ਜਿਹੜੀਆਂ ਤੁਹਾਡੀ ਨੌਲੇਜ ਦੇ ਵਿੱਚ ਵਾਧਾ ਕਰਨਗੀਆਂ, ਜਿਹੜੀਆਂ ਤੁਹਾਡੇ ਜੀਵਨ ਦੇ ਵਿੱਚ ਕੰਮ ਆ ਸਕਦੀਆਂ। ਸੋ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਜਿਉਂਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਜੈ ਹਿੰਦ।